ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਮੁਖੋਂ ਫਰਮਾਉਂਦੇ ਹਨ ਕਿ ਉਸ ਅਕਾਲ ਪੁਰਖ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਪਾਠ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਚੜਾਓ। ਉਹ ਸੱਚੇ ਪਾਤਸ਼ਾਹ ਬਖਸ਼ਣਹਾਰ ਬਖਸ਼ਦਾ ਹੈ, ਉਹ ਦਇਆ ਦਾ ਸਾਗਰ ਹੈ, ਉਹ ਤੁਹਾਡੀਆਂ ਗਲਤੀਆਂ ਭੁੱਲਾਂ ਨੂੰ ਬਖਸ਼ ਦੇਵੇਗਾ। ਧੰਨ ਗੁਰੂ ਨਾਨਕ ਦੇਵ ਜੀ ਤੁਹਾਡੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਮਾਫ ਕਰ ਦੇਣਗੇ। ਪਰ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਕਿਹਾ ਸੀ ਕਿ ਇੱਦਾਂ ਨਹੀਂ ਕਿ ਤੁਸੀਂ ਆਪਣੀਆਂ ਗਲਤੀਆਂ ਤੋਂ ਨਾ ਸਿੱਖੋ ਤੇ ਵਾਰ-ਵਾਰ ਉਹੀ ਗਲਤੀਆਂ ਨੂੰ ਦੁਹਰਾਓ ਤੇ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ, ਕੁਰੀਤੀਆਂ ਅਤੇ ਮਾੜੇ ਕੰਮਾਂ ਨੂੰ ਨਾ ਛੱਡੋ। ਅੱਗੇ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਸਨ ਕਿ ਤੁਸੀਂ ਉਸ ਅਕਾਲ ਪੁਰਖ ਨੂੰ ਪਿਆਰ ਕਰੋ, ਉਸ ਦੀ ਅਰਾਧਨਾ ਕਰੋ ਤੇ ਉਸ ਦੇ ਦਿੱਤੇ ਹੋਏ ਉਪਦੇਸ਼ਾਂ ਨੂੰ ਧਾਰਨ ਕਰੋ, ਆਪਣੀਆਂ ਮਾੜੀਆਂ ਕੁਰੀਤੀਆਂ ਵਿੱਚ ਸੁਧਾਰ ਲਿਆਓ ਤੇ ਨੀਵੇਂ ਹੋ ਕੇ ਅਕਾਲ ਪੁਰਖ ਦੇ ਦਰ 'ਤੇ ਆਓ। ਜਦੋਂ ਤੁਸੀਂ ਨੀਵੇਂ ਹੋ ਕੇ ਉਸ ਅਕਾਲ ਪੁਰਖ ਦੇ ਦਰ 'ਤੇ ਆਵੋਗੇ ਤਾਂ ਉਹ ਤੁਹਾਨੂੰ ਕਬੂਲ ਕਰ ਲਵੇਗਾ। ਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਸਨ ਕਿ ਜੇ ਤੁਸੀਂ ਇੱਕ ਪਾਸੇ ਵਿਪਰਨ ਦੀ ਰੀਤ ਕਰੀ ਜਾਵੋ, ਤੁਸੀਂ ਚੇਲਿਆਂ ਚਪਾਟਿਆਂ ਕੋਲੇ ਜਾਈ ਜਾਵੋ ਤੇ ਦੂਜੇ ਪਾਸੇ ਉਸ ਅਕਾਲ ਪੁਰਖ ਦੇ ਦਰ 'ਤੇ ਜਾ ਕੇ ਉਹਨਾਂ ਨੂੰ ਮਾਇਆ ਦੀ ਭੇਟਾ ਕਰਦੇ ਹੋ, ਪਰ ਉਹ ਤੁਹਾਨੂੰ ਕਬੂਲ ਨਹੀਂ ਕਰਨਗੇ। ਇੱਦਾਂ ਨਹੀਂ ਹੁੰਦਾ, ਅਕਾਲ ਪੁਰਖ ਇੱਦਾਂ ਨਹੀਂ ਕਰਦਾ, ਕਿਉਂਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਉਸ ਦੀ ਰਹਿਤ ਮਰਿਆਦਾ ਨੂੰ ਦੇਖਦਾ ਹੈ। ਜੋ ਰਹਿਤ ਮਰਿਆਦਾ ਵਿੱਚ ਪੂਰਾ ਹੁੰਦਾ ਹੈ, ਉਹ ਗੁਰੂ ਦਾ ਹੋ ਜਾਂਦਾ ਹੈ। ਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਾਰੀਆਂ ਟੇਢੀਆਂ ਜੂਨਾਂ ਬਾਰੇ ਵੀ ਦੱਸ ਦਿੱਤਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਜੇ ਪਿਆਰ ਕਰਨਾ ਹੈ ਤਾਂ ਇੱਕ ਉਦਾਹਰਨ ਮਿਲਦੀ ਹੈ ਇਤਿਹਾਸ ਵਿੱਚ, ਉਹ ਹੈ ਭਾਈ ਨੰਦ ਲਾਲ ਜੀ। ਭਾਈ ਨੰਦ ਲਾਲ ਜੀ ਆਪਣੀਆਂ ਕਵਿਤਾਵਾਂ ਵਿੱਚ ਲਿਖਦੇ ਸਨ, ਜੋ ਵੀ ਆਪ ਜੀ ਦੇ ਅਨੰਦਪੁਰ ਦੀਆਂ ਗਲੀਆਂ ਵਿੱਚੋਂ ਲੰਘ ਗਿਆ, ਉਹਨੂੰ ਕਿਸੇ ਬਾਦਸ਼ਾਹੀ ਜਾਂ ਤਖਤਾਂ ਦੀ ਭੁੱਖ ਨਹੀਂ ਰਹਿੰਦੀ। ਅੰਦਰ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਆਪਾਂ ਨੂੰ ਵੀ ਸਭ ਨੂੰ ਇੱਦਾਂ ਹੀ ਉਸ ਅਕਾਲ ਪੁਰਖ ਨਾਲ ਪਿਆਰ ਕਰਨਾ ਚਾਹੀਦਾ ਹੈ। ਵੀ ਲੋਕ ਉਸ ਅਕਾਲ ਪੁਰਖ ਪਰਮਾਤਮਾ ਦੇ ਰਸਤੇ 'ਤੇ ਤੁਰਨਾ ਚਾਹੁੰਦੇ ਹਨ, ਉਹਨਾਂ ਲਈ ਇਹ ਦੋ ਗੱਲਾਂ ਜ਼ਰੂਰੀ ਹਨ। ਪਹਿਲਾ, ਉਹਨਾਂ ਦੇ ਦਿਲ ਵਿੱਚ ਉਸ ਸਤਿਗੁਰੂ ਦਾ ਪਿਆਰ ਹੋਵੇ ਤੇ ਦੂਜਾ, ਉਸ ਗੁਰੂ ਦਾ ਬੁੱਲ੍ਹਾਂ ਉੱਤੇ ਸਿਮਰਨ ਹੋਵੇ। ਵੀ ਮਨੁੱਖਾਂ ਦੇ ਇਹ ਦੋ ਗੱਲਾਂ ਹੋਣਗੀਆਂ ਚੇਤੇ, ਉਹ ਪਰਮਾਤਮਾ ਦੇ ਅਜ਼ੀਜ਼ ਹੋ ਜਾਣਗੇ। ਕਿਉਂਕਿ ਕਈ ਲੋਕ ਇੱਦਾਂ ਦੇ ਹਨ ਜਿਨ੍ਹਾਂ ਦੇ ਮੁੱਖ ਉੱਤੇ ਤਾਂ ਗੁਰੂ ਦਾ ਸਿਮਰਨ ਹੈ ਪਰ ਦਿਲ ਵਿੱਚ ਨਹੀਂ, ਤੇ ਕਈ ਲੋਕ ਅਜਿਹੇ ਹਨ ਜਿਨ੍ਹਾਂ ਦੇ ਦਿਲ ਵਿੱਚ ਗੁਰੂ ਦਾ ਵੈਰਾਗ ਤਾਂ ਹੈਗਾ ਪਰ ਮੁੱਖਾਂ ਉੱਤੇ ਸਿਮਰਨ ਨਹੀਂ। ਜੋ ਇਹਨਾਂ ਦੋਨਾਂ ਗੱਲਾਂ ਨੂੰ ਉਧਾਰ ਲੈਂਦਾ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਬੂਲ ਹੋ ਜਾਂਦਾ ਹੈ। ਤੇ ਇਹ ਸੀ ਉਹ ਸੌ ਸਾਖੀ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।